ਹਾਂਜੀ, ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਾੜੀ ਦੇ ਵਿੱਚੋਂ ਤੋੜ ਕੇ ਲਿਆਂਦੇ ਨੇ ਮੈਂ ਨਿੰਬੂ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਸਾਫ਼ ਕਰ ਲਿਆ ਤੇ ਨਿੰਬੂ ਹੈਗੇ ਨੇ 7 ਕਿਲੋ। ਹੁਣ ਇਹਨਾਂ ਦਾ ਆਪਾਂ ਪਾਵਾਂਗੇ ਅਚਾਰ, ਕੁਛ ਨਮਕੀਨ ਪਾ ਲਾਂਗੇ ਤੇ ਕੁਛ ਮਿੱਠਾ। ਤੇ ਹੁਣ ਇਹਨਾਂ ਨੂੰ ਧੋ ਕੇ ਸੁਕਾ ਲਿਆ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਹੁਣ ਇਹਨਾਂ ਦੀ ਕਰਦੀ ਹਾਂ ਕਟਾਈ।
ਹਾਂਜੀ, ਨਿੰਬੂਆਂ ਨੂੰ ਗਰਮ ਪਾਣੀ ਦੇ ਵਿੱਚ ਆਪਾਂ ਘੰਟਾ ਭਿਉਂ ਕੇ ਰੱਖਿਆ, ਵਿੱਚ ਪਾਤਾ ਸੀ ਥੋੜ੍ਹਾ ਜਿਹਾ ਲੂਣ ਤਾਂ ਕਿ ਇਹਦੀ ਮਿੱਟੀ ਧੂੜ ਜਿਹੜੀ ਹੈਗੀ ਆ ਉਤਰ ਜੇ। ਉਹ ਉਤਾਰਨ ਤੋਂ ਬਾਅਦ ਇਹਦੀ ਕਰਤੀ ਕਟਾਈ। ਨਿੰਬੂ ਵੱਡੇ ਸਾਈਜ਼ ਦੇ ਸੀ, 6-6 ਪੀਸ ਕੀਤੇ ਨੇ, 7-7 ਪੀਸ। ਤੇ ਭਾਈ ਇਹਦੇ ਵਿਚਲੇ ਕੱਢ ਤੇ ਬੀਜ। ਹੁਣ ਪਾਉਣੇ ਆ ਆਪਾਂ ਇਹਦਾ ਅਚਾਰ। ਨਿੰਬੂ ਤਾਂ ਮੇਰੇ ਕੋਲੇ 7 ਕਿਲੋ ਸੀ, ਅੱਧਿਆਂ ਦਾ ਮਿੱਠਾ ਪਾਉਂ, ਅੱਧੇ ਪਾਉਂਗੀ ਮੈਂ ਨਮਕੀਨ। ਹਾਂਜੀ, ਨਿੰਬੂਆਂ ਦੇ ਉੱਪਰ ਪਾਤਾ ਮੈਂ ਮਿਰਚ ਮਸਾਲਾ। ਮਿਰਚ ਪਾਈ ਆ ਮੈਂ ਕਾਲੀ ਮਿਰਚ ਕੁੱਟ ਕੇ ਪਾਈ ਆ 50 ਕੁ ਗ੍ਰਾਮ। ਲੂਣ ਸਫੈਦ ਤਾਂ ਪਾਇਆ ਗਾ 150 ਗ੍ਰਾਮ ਤੇ 200 ਗ੍ਰਾਮ ਪਾਤਾ ਮੈਂ ਕਾਲਾ ਲੂਣ। 50 ਕੁ ਗ੍ਰਾਮ ਮੈਂ ਪਾਇਆ ਗਾ ਭਾਈ ਜੀਰਾ, 100 ਗ੍ਰਾਮ ਪਾਈ ਆ ਅਜਵਾਇਣ। ਹੁਣ ਇਹਨੂੰ ਇੱਕ ਬਰਤਨ ਦੇ ਵਿੱਚ ਭਰ ਕੇ ਰੱਖ ਦਿੰਦੇ ਆ। ਹੁਣ 3-4 ਦਿਨ ਮੈਂ ਧੁੱਪ ਲਗਾਉਂਗੀ, ਹਫਤੇ ਨੂੰ ਤੁਹਾਨੂੰ ਦਿਖਾਉਣੀ ਆ ਵੀ ਮੇਰਾ ਅਚਾਰ ਕਿਹੋ ਜਿਹਾ ਹੋ ਗਿਆ। ਹਾਂਜੀ, ਨਿੰਬੂ ਦੇ ਅਚਾਰ ਪਾਏ ਨੂੰ ਹੋ ਗਏ ਅੱਜ 4 ਦਿਨ। ਕੱਲ੍ਹ ਵੀ ਮੈਂ ਇਹਨੂੰ ਘੰਟਾ ਕੁ ਧੁੱਪ ਲਗਾਤੀ ਸੀ, ਅੱਜ ਵੀ ਮੈਂ ਧੁੱਪੇ ਰੱਖਦੀ ਆ ਇਹਨੂੰ ਘੰਟਾ ਕੁ ਧੁੱਪ, ਉੱਪਰੋਂ ਜਾਲੀ ਨਾਲ ਢੱਕ ਦੇਣੀ ਆ। ਘੰਟਾ ਕੁ ਧੁੱਪ ਫੇਰ ਲਗਾਉਂਗੀ। 10 ਕੁ ਦਿਨਾਂ ਨੂੰ ਤੁਹਾਨੂੰ ਦਿਖਾਉਣੀ ਆ ਆਪਣਾ ਅਚਾਰ ਆ ਜਿਹੜਾ ਤਿਆਰ ਹੋ ਜੂ, ਬਿਲਕੁਲ ਖਾਣ ਵਾਲਾ ਹੋ ਜੂ ਬਣ ਕੇ। ਦਿਖਾਉਣੀ ਆ ਫਿਰ ਮੈਂ 10 ਦਿਨਾਂ ਨੂੰ ਤੁਹਾਨੂੰ। ਹੁਣ ਇਹਨੂੰ ਅੱਜ ਵੀ ਧੁੱਪ ਲਵਾਉਂਗੀ, ਕੱਲ੍ਹ ਨੂੰ ਨਹੀਂ ਲਵਾਉਂਦੀ, 2 ਦਿਨ ਛੱਡ ਕੇ ਫੇਰ ਧੁੱਪ ਲਗਾਉਂਗੀ। 10 ਕੁ ਦਿਨਾਂ ਨੂੰ ਤੁਹਾਨੂੰ ਦਿਖਾਉਂਗੀ ਅਚਾਰ ਬਣ ਕੇ ਕਿਹੋ ਜਿਹਾ ਹੋ ਗਿਆ। ਹਾਂਜੀ, ਨਿੰਬੂ ਦਾ ਅਚਾਰ ਪਾਏ ਨੂੰ ਹੋ ਗਏ ਆਪਣੇ 16-17 ਦਿਨ। ਪਹਿਲਾਂ ਜਦੋਂ 5-6 ਦਿਨ ਹੋਏ ਸੀ, ਮੈਂ ਤੁਹਾਨੂੰ 4 ਦਿਨਾਂ ਪਿੱਛੋਂ ਵੀ ਦਿਖਾਇਆ, ਫਿਰ ਵੀ ਦਿਖਾਇਆ। ਹੁਣ ਹੋ ਗਏ ਇਹਨੂੰ 10, 11, 11 ਦਿਨ, 12 ਦਿਨ ਹੋ ਗਏ। ਅੱਜ ਫੇਰ ਜਾਣੀ ਦੀ ਅਚਾਰ ਪਾਏ ਨੂੰ ਹੋ ਗਏ 16-17 ਦਿਨ। ਅਚਾਰ ਆ ਜਿਹੜਾ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ, ਪੂਰੀ ਤਰ੍ਹਾਂ ਗਲ ਗਿਆ।
ਇਹਨੂੰ ਗਰਮੀਆਂ ਦੇ ਵਿੱਚ ਆਪਾਂ ਖਾਵਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਤਾਂ ਹੁਣ ਜਿਵੇਂ ਔਲੇ, ਅਦਰਕ, ਮਿਰਚਾਂ ਅਚਾਰ ਪਾਇਆ ਹੋਇਆ ਉਹੀ ਖਾਂਦੇ ਆ, ਤੇ ਗਰਮੀਆਂ ਦੇ ਵਿੱਚ ਖਾਵਾਂਗੇ ਆਪਾਂ ਨਿੰਬੂ ਦਾ ਅਚਾਰ। ਖਾ ਤਾਂ ਆਪਾਂ ਸਰਦੀਆਂ ਦੇ ਵਿੱਚ ਵੀ ਸਕਦੇ ਹਾਂ, ਪਰ ਜ਼ਿਆਦਾ ਵਰਤੋਂ ਇਹਦੀ ਗਰਮੀ ਦੇ ਵਿੱਚ ਹੁੰਦੀ ਆ। ਬਿਨਾਂ ਤੇਲ ਤੋਂ ਨਮਕੀਨ ਨਿੰਬੂ ਵਾਲਾ ਅਚਾਰ ਆ ਜਿਹੜਾ ਬਣ ਕੇ ਮਸਾਲਿਆਂ ਵਾਲਾ ਤਿਆਰ ਹੋ ਚੁੱਕਿਆ। ਇਹਦੇ ਵਿੱਚ ਮੈਂ ਕੋਈ ਵੀ ਤੇਲ ਵਗੈਰਾ ਨਹੀਂ ਵਰਤਿਆ, ਸਿਰਫ ਮਸਾਲੇ ਹੀ ਪਾਏ ਨੇ। ਨਮਕੀਨ ਆ ਇਹ ਅਚਾਰ, ਪੂਰਾ ਵਧੀਆ ਬਣਿਆ। ਹਾਂਜੀ, ਇਸ ਤਰੀਕੇ ਨਾਲ ਪਾਇਆ ਹੋਇਆ ਅਚਾਰ 5-6 ਸਾਲ ਖਰਾਬ ਨਹੀਂ ਹੁੰਦਾ। ਗੱਲ ਕੀ ਜਿੰਨੀ ਦੇਰ ਅਚਾਰ ਖਤਮ ਨਹੀਂ ਹੁੰਦਾ, ਵੀ ਖਰਾਬ ਨਹੀਂ ਹੁੰਦਾ, ਖਤਮ ਹੋ ਜਾਊਗਾ। ਤੁਸੀਂ ਵੀ ਆਪਣੇ ਘਰ ਇਸ ਤਰੀਕੇ ਨਾਲ ਟਰਾਈ ਕਰਕੇ ਦੇਖਿਓ, ਬਹੁਤ ਹੀ ਟੇਸਟੀ ਬਣਦਾ। ਕੋਈ ਤੇਲ ਪਾਉਣ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ, ਸਿਰਫ ਮਸਾਲੇ ਹੀ ਪੈਂਦੇ ਨੇ। ਮਸਾਲੇ ਵਾਲਾ ਨਮਕੀਨ ਅਚਾਰ ਆ ਜਿਹੜਾ ਬਣਿਆ ਆਪਣਾ, ਪੂਰਾ ਜ਼ਿਆਦਾ ਵਧੀਆ ਬਣਿਆ। ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰਾ ਪਾਇਆ ਹੋਇਆ ਅਚਾਰ ਕਿਹੋ ਜਿਹਾ ਲੱਗਿਆ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।